ਪਹਿਲਾਂ ਦੇ ਟਾਈਮ 'ਚ ਜਿਹੜੇ ਵਿਆਹ ਹੁੰਦੇ ਸੀ, ਉਹਨਾਂ ਦੇ ਵਿੱਚ ਸਿੱਖਿਆ ਪੜ੍ਹੀ ਜਾਂਦੀ ਸੀ ਤੇ ਮੁੰਡੇ ਵਾਲਿਆਂ ਵੱਲੋਂ ਸੇਹਰਾ ਪੜ੍ਹਿਆ ਜਾਂਦਾ ਸੀ। ਕੁੜੀ ਵੱਲੋਂ ਜਿਹੜੀ ਸਿੱਖਿਆ ਪੜ੍ਹੀ ਜਾਂਦੀ ਸੀ ਨਾ, ਉਹਦੇ ਵਿੱਚ ਉਹਦੀਆਂ ਭੈਣਾਂ ਉਹਨੂੰ ਸਭ ਕੁਛ ਜਿਹੜਾ ਬੋਲ ਕੇ ਦੱਸਦੀਆਂ ਸੀ ਕਿ ਕਿਸ ਤਰ੍ਹਾਂ ਉਹਨੇ ਆਪਣੇ ਸਹੁਰੇ ਪਰਿਵਾਰ 'ਚ ਰਹਿਣਾ। ਤੇ ਮੁੰਡੇ ਵੱਲੋਂ ਜਿਹੜੀ ਸੇਹਰਾ ਜਿਹੜਾ ਪੜ੍ਹਿਆ ਜਾਂਦਾ ਸੀ, ਉਹਨੂੰ ਉਹਦੇ ਦੋਸਤ, ਭਰਾ ਸਭ ਉਹ ਸੇਹਰਾ ਪੜ੍ਹ ਕੇ ਦੱਸਦੇ ਸੀ ਕਿ ਕਿਸ ਤਰ੍ਹਾਂ ਉਹਨੇ ਪਰਿਵਾਰ ਨੂੰ ਚਲਾਉਣਾ ਵਾ। ਦੋਵਾਂ ਚੀਜ਼ਾਂ ਦਾ ਬਹੁਤ ਹੀ ਆਪਣਾ ਹੀ ਇੱਕ ਆਨੰਦ ਸੀ। ਲਾਵਾਂ ਤੋਂ ਬਾਅਦ ਇਹ ਸਿੱਖਿਆ ਤੇ ਸੇਹਰਾ ਦੋਵੇਂ ਪੜ੍ਹੇ ਜਾਂਦੇ ਸੀ। ਇੱਥੋਂ ਤੱਕ ਕਿ ਜਿਹੜੇ ਸਹਿੰਦੇ ਪਰਿਵਾਰ ਹੁੰਦੇ ਸੀ, ਜਦੋਂ ਉਹ ਵਿਆਹੁਣ ਆਉਂਦੇ ਸੀ ਤੇ ਕੈਲੰਡਰ ਵੀ ਛਪਾ ਕੇ ਲਿਆਉਂਦੇ ਸੀ, ਕਿਉਂਕਿ ਉਦੋਂ ਜਿਹੜਾ ਰਿਵਾਜ ਕਾਰਡਾਂ ਦਾ ਰਿਵਾਜ ਨਹੀਂ ਸੀ ਕਿ ਕਾਰਡ ਛਪਾਉਂਦੇ ਸੀ, ਪਰ ਕੈਲੰਡਰ ਜ਼ਰੂਰ ਛਪਾ ਕੇ ਲਿਆਉਂਦੇ ਸੀ। ਉਹਨਾਂ ਦੇ ਇੱਕ ਸਾਈਡ ਦੇ ਉੱਤੇ ਸਿੱਖਿਆ ਲਿਖੀ ਹੁੰਦੀ ਤੇ ਇੱਕ ਸਾਈਡ ਦੇ ਉੱਤੇ ਸੇਹਰਾ ਲਿਖਿਆ ਹੁੰਦਾ ਸੀ ਤੇ ਉੱਤੇ ਜਾਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਹੋਣੀ, ਜ਼ਿਆਦਾਤਰ ਤੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਹੁੰਦੀ ਸੀ। ਉਸ ਤੋਂ ਇਲਾਵਾ ਜਿਹੜੀ ਚੀਜ਼ ਸੀ ਇੱਕ ਹੋਰ ਸੀ ਕਿ ਕੁੜੀਆਂ ਵਾਸਤੇ ਛੱਲੇ ਲੈ ਕੇ ਆਉਣੇ, ਚਾਂਦੀ ਦੇ ਛੱਲੇ ਲੈ ਕੇ ਆਉਣੇ, ਕਿਉਂਕਿ ਕੁੜੀਆਂ ਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਹੁੰਦਾ ਸੀ ਕਿ ਕਿਸੇ ਦਾ ਵਿਆਹ ਵਾ ਤੇ ਸਾਨੂੰ ਛੱਲੇ ਮਿਲਣਗੇ। ਇੱਥੋਂ ਤੱਕ ਕਿ 21-21 ਛੱਲੇ ਵੀ ਕਈ ਵਾਰੀ ਬਰਾਤੀ ਲੈ ਕੇ ਆਉਂਦੇ ਸੀ ਤੇ ਉਹ ਵੀ ਪੂਰੇ ਨਹੀਂ ਪੈਂਦੇ, ਇੰਨੀਆਂ ਜ਼ਿਆਦੀਆਂ ਕੁੜੀਆਂ ਹੁੰਦੀਆਂ ਸੀ। ਕਈ ਵਾਰੀ ਕਈਆਂ ਨੂੰ ਘੱਟ ਜਾਂਦੇ ਸੀ, ਕੋਈ ਇੱਕ ਦੋ ਰਹਿ ਹੀ ਜਾਂਦੇ ਸੀ। ਸੋਚੋ ਉਦੋਂ ਕਿੰਨੀਆਂ ਕੁੜੀਆਂ ਹੁੰਦੀਆਂ ਸੀ। ਇੱਕ ਵਿਆਹ ਦੇ ਵਿੱਚ 21 ਤੋਂ ਵੱਧ ਕੁੜੀਆਂ ਹੋਣ ਦਾ ਮਤਲਬ ਸਮਝ ਆਉਂਦਾ ਆ। ਅੱਜ ਕੱਲ੍ਹ ਦੇ ਟਾਈਮ 'ਚ ਜਿੱਦਾਂ ਬੋਲਦੇ ਕਿ ਕੁੜੀਆਂ ਬਹੁਤ ਘੱਟ ਗਈਆਂ ਵਾ, ਪਰ ਉਦੋਂ ਬਹੁਤ ਜ਼ਿਆਦੀਆਂ ਕੁੜੀਆਂ ਹੁੰਦੀਆਂ ਸੀ। ਛੱਲੇ ਲੈ ਕੇ ਆਉਣੇ, ਛੱਲੇ ਜੀਜੇ ਨੇ ਆਪਣੀ ਸਾਲੀ ਨੂੰ ਦੇਣੇ, ਫਿਰ ਜਿਹੜੀਆਂ ਨਾਲ ਸਹੇਲੀਆਂ ਹੁੰਦੀਆਂ ਸੀ ਉਹਨਾਂ ਨੇ ਵੀ ਪਾਉਣੇ। ਉਹ ਬਹੁਤ ਹੀ ਵਧੀਆ ਰਿਵਾਜ ਸੀ। ਬੀਤਦੇ ਸਮੇਂ ਦੇ ਨਾਲ ਉਹ ਸਾਰੇ ਰਿਵਾਜ ਜਿਹੜੇ ਆ, ਸਭ ਚੀਜ਼ਾਂ ਅਲੋਪ ਹੁੰਦੀਆਂ ਜਾਣ ਡਈਆਂ ਵਾ।